ਹਰ ਖਿੱਤੇ ਦੇ ਵਿੱਚ ਅਸੀਂ ਪੰਜਾਬ ਨੂੰ ਨੰਬਰ ਇੱਕ ਬਣਾਉਣਾ ਚਾਹੁੰਦੇ ਹਾਂ। ਹੋ ਸਕਦਾ ਸਾਰੇ ਵਰਗਾਂ ਦੀ ਸਾਨੂੰ ਨੌਲੇਜ ਨਾ ਹੋਵੇ ਪ੍ਰੋਪਰ, ਅਸੀਂ ਸੁਝਾਅ ਲੈਂਦੇ ਹਾਂ ਕਿ ਦੱਸੋ ਜੀ ਇਹਦੇ 'ਚ ਕੀ ਕਰ ਸਕਦੇ ਹਾਂ, ਇਹਨੂੰ ਕਿਵੇਂ ਕਰ ਸਕਦੇ ਹਾਂ। ਤਾਂ ਉਹ ਅਸੀਂ ਨੋਟ ਕਰਕੇ ਉਹ ਤੋਂ ਬਾਅਦ ਫਿਰ ਐਕਸਪਰਟਸ ਨਾਲ ਬ੍ਰੇਨਸਟਾਰਮਿੰਗ ਕਰਕੇ ਉਹ ਤੋਂ ਬਾਅਦ ਫਿਰ ਪਾਲਿਸੀ ਬਣਾ ਦਿੰਦੇ ਹਾਂ। ਖੇਡਾਂ ਦੀ ਪਾਲਿਸੀ ਇੰਨੀ ਵਧੀਆ ਬਣ ਗਈ, ਇਸ ਵਕਤ ਦੇਸ਼ ਦੇ ਵਿੱਚ ਪੰਜਾਬ ਵਰਗੀ ਖੇਡ ਦੀ ਪਾਲਿਸੀ ਹੈ ਨਹੀਂ ਕਿਤੇ। ਖਿਡਾਰੀ ਦੱਸਦੇ ਨੇ ਵੀ। ਔਰ ਇਸ ਵਕਤ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਪਲੇਅਰ ਜਿਹੜੇ ਨੇ ਉਹ ਇੰਨਾ ਵਧੀਆ ਉਹਨਾਂ ਦਾ ਖੇਡਾਂ ਦੇ ਵਿੱਚ ਮਨ ਲੱਗਣ ਲੱਗ ਗਿਆ ਕਿ ਇਸ ਵਕਤ ਚਾਰ ਟੌਪ ਦੀਆਂ ਜਿਹੜੀਆਂ ਖੇਡਾਂ ਨੇ ਦੇਸ਼ ਦੀਆਂ, ਵਿਮਨ ਕ੍ਰਿਕਟ ਉਹਦੀ ਕੈਪਟਨ ਹਰਮਨਪ੍ਰੀਤ ਹੈ ਮੋਗੇ ਤੋਂ, ਹੁਣੇ ਵਰਲਡ ਕੱਪ ਜਿੱਤ ਕੇ ਆਏ ਨੇ, ਹਰਲੀਨ ਦਿਓਲ ਹੈ, ਅਮਨਜੋਤ ਹੈ। ਮੈਨਸ ਦੀ ਕ੍ਰਿਕਟ ਟੀਮ ਹੈ, ਸ਼ੁਭਮਨ ਗਿੱਲ ਹੈ, ਅਭਿਸ਼ੇਕ ਸ਼ਰਮਾ ਹੈ, ਅਰਸ਼ਪ੍ਰੀਤ ਹੈ, ਤਿੰਨ ਉਹ 'ਚ ਨੇ। ਕੈਪਟਨ ਉਹਦਾ ਵੀ ਪੰਜਾਬੀ ਹੈ, ਉਹ ਫਾਜ਼ਿਲਕਾ ਤੋਂ ਹੈ। ਹਾਕੀ ਹੈ, ਗਿਆਰਾਂ ਚੋਂ ਨੌ ਪੰਜਾਬ ਦੇ ਨੇ, ਕੈਪਟਨ ਉਹਦਾ ਵੀ ਹਰਮਨਪ੍ਰੀਤ ਹੈ। ਜੇ ਸੱਟ ਵੱਜੇ ਪੰਜਾਬੀ ਦੇ ਤਾਂ ਆਉਂਦਾ ਵੀ ਮੂਹਰੋਂ ਪੰਜਾਬੀ ਹੈ, ਕਿਉਂਕਿ ਚਾਰ ਬੈਂਚ ਤੇ ਵੀ ਆਪਣੇ ਹੀ ਨੇ। ਅਸੀਂ ਪੰਜਾਬੀ ਹਾਂ, ਸਾਨੂੰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਹੀ ਹੈ ਨਹੀਂ। ਜੇ ਅਸੀਂ ਖੇਡਾਂ ਦੇ ਕੈਪਟਨ ਹਾਂ ਤਾਂ ਫਿਰ ਇੰਡਸਟਰੀ ਦੇ ਕੈਪਟਨ ਕਿਉਂ ਨਹੀਂ ਹੈਗੇ? ਤਾਂ ਫਿਰ ਅਸੀਂ ਖੇਤੀ ਦੇ ਕੈਪਟਨ ਤਾਂ ਪਹਿਲਾਂ ਹੀ ਹਾਂ, ਖੇਤੀ ਦੇ ਕੈਪਟਨ ਤਾਂ ਪੰਜਾਬ ਹੀ ਹੈ। ਇੰਨੇ ਸੰਕਟ ਦੇ ਬਾਵਜੂਦ ਵੀ ਆ ਜਿਹੜਾ ਹੜ੍ਹਾਂ ਦਾ ਸੰਕਟ ਆਇਆ, ਪੰਜ ਲੱਖ ਏਕੜ ਦਾ ਨੁਕਸਾਨ ਹੋ ਗਿਆ, ਜ਼ਮੀਨਾਂ ਹੀ ਨਹੀਂ ਲੱਭੀਆਂ, ਕਈ ਤਾਂ ਦਰਿਆ ਹੀ ਲੈ ਗਿਆ ਰੋੜ ਕੇ। ਉਹਦੇ ਬਾਵਜੂਦ ਵੀ ਅਸੀਂ ਡੇਢ ਸੌ ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਚੌਲ ਦਿੱਤੇ ਇਹਨਾਂ ਨੂੰ। ਮੈਂ ਇਹ ਗੱਲ ਨਾਰਥ ਕੌਂਸਲ ਆਫ ਇੰਡੀਆ the meeting ਸੀ, ਮੈਂ ਉੱਥੇ ਦੱਸ ਕੇ ਆਇਆ ਜੀ, ਆ ਫੂਡ ਬਾਲ 'ਚ ਚਾਲੀ ਪਰਸੈਂਟ ਸਾਡੇ ਚੌਲ ਨੇ, ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਇਹਨਾਂ ਨੂੰ।